ਟੈਂਕੀਆਂ ਉੱਤੇ ਚੜ੍ਹਨਾ ਪੈਂਦਾ, ਜਾਮ ਸੜਕ ਤੇ ਲਾਉਣੇ ਪੈਂਦੇ, ਕੰਜਰੀ ਬਣ ਕੇ ਨੱਚਣਾ ਪੈਂਦਾ, ਇਦਾਂ ਖਸਮ ਮਨਾਉਣੇ ਪੈਂਦੇ। ਪੰਜਾਬ ਦੇ ਬੇਰੁਜ਼ਗਾਰਾਂ ਨੇ ਵੀ ਕਦੇ ਸੋਚਿਆ ਸੀ ਕਿ ਸ਼ਾਇਦ ਨਵੀਂ ਸਰਕਾਰ ਆ ਜਾਊਗੀ ਤੇ ਉਹਨਾਂ ਵਾਸਤੇ ਬਦਲਾਵ ਆ ਜਾਊਗਾ। ਜਿੱਥੇ ਹੋਰਨਾਂ ਤਬਕਿਆਂ ਵਾਸਤੇ ਪੰਜਾਬ ਦੇ ਵਿੱਚ ਕੋਈ ਬਦਲਾਵ ਨਹੀਂ ਆਇਆਗਾ, ਉੱਥੇ ਬੇਰੁਜ਼ਗਾਰਾਂ ਵਾਸਤੇ ਵੀ ਕੋਈ ਬਦਲਾਵ ਨਹੀਂ ਆਇਆਗਾ, ਉੱਥੇ ਵੱਡੇ ਵੱਡੇ ਡਿਗਰੀ ਧਾਰਕਾਂ ਵਾਸਤੇ ਵੀ ਕੋਈ ਬਦਲਾਵ ਨਹੀਂ ਆਇਆਗਾ। ਤੇ ਪੰਜਾਬ ਦੇ ਵਿੱਚ ਸ਼ਾਇਦ ਸਾਡੇ ਲੋਕਾਂ ਦੀ ਆਦਤ ਬਣ ਚੁੱਕੀ ਆ ਇਹ ਖਬਰਾਂ ਦੇਖਣਾ, ਤੇ ਸਾਨੂੰ ਇਹ ਖਬਰਾਂ ਬਹੁਤ ਆਮ ਹੀ ਲੱਗਦੀਆਂ ਤੇ ਸਾਡੇ ਲੋਕਾਂ ਨੂੰ ਇਹ ਵੀ ਲੱਗਦਾ ਹੈਗਾ ਕਿ ਇਹ ਕੋਈ ਵੱਡੀ ਗੱਲ ਨਹੀਂ ਗੀ, ਪਰ ਗੱਲ ਇਹ ਵਾਕਈ ਹੀ ਵੱਡੀ ਆ। ਤੇ ਸਾਡੇ ਸਮਾਜ ਦੇ ਵਿੱਚ ਹੁਣ ਇੱਕ ਤਬਕਾ ਉਸ ਨੂੰ ਵੀ ਜਿਹੜਾ ਹਾਸ਼ੀਏ ਤੇ ਲਗਾਤਾਰ ਆ ਜਿਹੜਾ ਉਹ ਧੱਕਿਆ ਜਾ ਰਿਹਾ, ਤੇ ਉਹ ਤਬਕਾ ਹੈਗਾ ਸਾਡਾ ਬੇਰੁਜ਼ਗਾਰ ਤਬਕਾ। ਤੇ ਜੇਕਰ ਉਸ ਬੇਰੁਜ਼ਗਾਰ ਤਬਕੇ ਦੇ, ਵੈਸੇ ਤਾਂ ਪਹਿਲਾਂ ਤੋਂ ਹੀ ਆਉਂਦਾ ਹੁੰਦਾ ਆਇਆ ਹੈਗਾ ਵੀ ਚਾਰ ਡਾਂਗਾਂ ਪੈ ਜਾਣ ਤਾਂ ਐਡੀ ਵੱਡੀ ਗੱਲ ਆ ਜਿਹੜੀ ਸਾਡੇ ਸਮਾਜ ਦੇ ਵਿੱਚ ਮੰਨੀ ਨਹੀਂ ਜਾਂਦੀ ਸੀਗੀ, ਪਰ ਹੁਣ ਇਹ ਵੀ ਹੈਗਾ ਕਿ ਜੇਕਰ ਬੇਰੁਜ਼ਗਾਰਾਂ ਦੀਆਂ ਪੱਗਾਂ ਵੀ ਲੱਥ ਜਾਂਦੀਆਂ, ਉਹਨਾਂ ਦੇ ਉੱਤੇ ਲਾਠੀ ਚਾਰਜ ਵੀ ਹੁੰਦਾ, ਲੜਕੀਆਂ ਦੀਆਂ ਚੁੰਨੀਆਂ ਲੱਥ ਜਾਂਦੀਆਂ, ਤਾਂ ਇਸ ਦੇ ਨਾਲ ਸਾਡੇ ਲੋਕਾਂ ਨੂੰ, ਸਾਡੀ ਸਰਕਾਰ ਨੂੰ, ਜਿਹੜੀ ਕਿਤੇ ਨਾ ਕਿਤੇ ਇਨਕਲਾਬ ਦਾ ਨਾਅਰਾ ਲਾ ਕੇ ਸੱਤਾ ਦੇ ਵਿੱਚ ਆਈ ਸੀਗੀ, ਉਸ ਨੂੰ ਕੋਈ ਫਰਕ ਨਹੀਂ ਪੈਂਦਾਗਾ। ਤਰਾਸਦੀ ਇਹ ਆ ਕਿ ਹਰਾ ਪੈਨ ਚਲਾਉਣ ਵਾਲੇ ਭਗਵੰਤ ਸਿੰਘ ਮਾਨ ਨੇ ਆ ਜਿਹੜਾ ਹਾਲ ਤੀਕ ਇਹਨਾਂ ਬੇਰੁਜ਼ਗਾਰਾਂ ਨਾਲ ਇੱਕ ਸਿੰਗਲ ਮੀਟਿੰਗ ਵੀ ਆ ਜਿਹੜੀ ਉਹ ਕੀਤੀ ਨਹੀਂ ਗੀ। ਤੇ ਇਹਨਾਂ ਬੇਰੁਜ਼ਗਾਰਾਂ ਦਾ ਇਹ ਵੀ ਦਾਅਵਾ ਹੈਗਾ ਕਿ ਇਸ ਸਰਕਾਰ ਦੇ ਦੌਰਾਨ ਆ ਜਿਹੜਾ ਹਾਲ ਤੀਕ ਇੱਕ ਸਿੰਗਲ ਵੀ ਭਰਤੀ ਆ ਜਿਹੜੀ ਉਹ ਨਾ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਤੇ ਨਾ ਹੀ ਆ ਜਿਹੜਾ ਉਹ ਸਿਹਤ ਦੇ ਖੇਤਰ ਦੇ ਵਿੱਚ ਆਈ ਹੈਗੀ ਆ। ਪਰ ਲਗਾਤਾਰ ਸਿਰਫ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਦੇ ਰਾਹੀਂ ਆ ਜਿਹੜਾ ਮਾਨ ਸਰਕਾਰ ਗੱਲਾਂ ਦੇ ਨਾਲ ਆ ਜਿਹੜਾ ਆਪਣਾ ਟਾਈਮ ਟਪਾ ਰਹੀ ਹੈਗੀ ਆ। 4 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਆ ਜਿਹੜਾ ਹਾਲ ਤੀਕ ਇਸ ਸਰਕਾਰ ਵੱਲੋਂ, ਇੰਨੀ ਨਿਕੰਮੀ ਸਰਕਾਰ ਆ, ਹਾਲ ਤੀਕ ਇੱਕ ਵੀ ਭਰਤੀ ਹੈ ਜਿਹੜੀ ਸਿੱਖਿਆ ਮਹਿਕਮੇ ਦੇ ਵਿੱਚ ਨਹੀਂ ਕੱਢੀ ਗਈ ਗੀ। ਤੇ ਜਿਹੜੀਆਂ 18-20 ਹਜ਼ਾਰ ਪਲੱਸ ਨੌਕਰੀ ਦੇਣ ਦੀਆਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਮਾਰ ਰਹੇ ਹੈਗੇ ਆ, ਉਹ ਨਿਰਾ ਸਭ ਤੋਂ ਵੱਡਾ ਗੱਪ ਹੈਗਾ। ਜੇਕਰ ਸ਼ਾਇਦ ਕੋਈ ਗੱਪਾਂ ਦਾ ਅਵਾਰਡ ਹੁੰਦਾ ਤੇ ਸਭ ਤੋਂ ਵੱਡਾ ਅਵਾਰਡ ਆ ਜਿਹੜਾ ਇਸ ਨਿਕੰਮੀ ਸਰਕਾਰ ਨੂੰ ਮਿਲਣਾ ਸੀਗਾ, ਕਿਉਂਕਿ ਸਾਰੇ ਦੇ ਸਾਰੇ ਮੰਤਰੀ ਮਿਨਿਸਟਰ ਆ ਜਿਹੜੇ ਸਣੇ ਭਗਵੰਤ ਮਾਨ ਦੇ ਸਮੇਤ ਉਹ ਗੱਪਾਂ ਦੀ ਹੀ ਖੱਟੀ ਖਾ ਰਹੇ ਹੈਗੇ ਆ। ਬੇਰੁਜ਼ਗਾਰਾਂ ਦੇ ਪੱਲੇ ਜਿਹੜਾ ਹਾਲ ਤੱਕ ਕੱਖ ਨਹੀਂ ਪਿਆਗਾ। ਤੇ ਇਸ ਕਰਕੇ ਲਗਾਤਾਰ ਬੇਰੁਜ਼ਗਾਰ ਤਬਕਾ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਆ। ਹੁਣ ਤੀਕ ਇਹ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਆ ਜਿਹੜਾ ਬੇਰੁਜ਼ਗਾਰਾਂ ਨੇ ਅਣਗਿਣਤ ਹੀ ਧਰਨੇ ਆ ਜਿਹੜੇ ਉਹ ਲਾ ਦਿੱਤੇ ਆ, ਪਰ ਇਹਨਾਂ ਬੇਰੁਜ਼ਗਾਰਾਂ ਦੀ ਕੋਈ ਵੀ ਮੰਗ ਆ ਜਿਹੜੀ ਉਹ ਮੰਨੀ ਨਹੀਂ ਗਈਗੀ। ਇਸੇ ਕਰਕੇ ਕੱਲ੍ਹ ਵੀ ਆ ਜਿਹੜਾ ਬੇਰੁਜ਼ਗਾਰਾਂ ਨੇ ਸੰਗਰੂਰ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਰਿਹਾਇਸ਼ ਅੱਗੇ ਆ ਜਿਹੜਾ, ਵੈਸੇ ਉੱਥੇ ਭਗਵੰਤ ਮਾਨ ਰਹਿੰਦੇ ਤਾਂ ਹੈ ਨਹੀਂਗੇ, ਪਰ ਇੱਕ ਸਪੌਟ ਲਾਜ਼ਮੀ ਬਣਿਆ ਹੈਗਾ ਕਿ ਉੱਥੇ ਕੋਈ ਵੀ ਤਬਕਾ ਜਿਹੜਾ, ਚਾਹੇ ਉਹ ਮੁਲਾਜ਼ਮ ਹੋਣ, ਵਿਦਿਆਰਥੀ ਹੋਣ, ਬੇਰੁਜ਼ਗਾਰ ਹੋਣ, ਉਹ ਸਪੌਟ ਬਣਿਆ ਹੋਇਆ ਕਿ ਉੱਥੇ ਜਾ ਕੇ ਤੁਸੀਂ ਡਾਂਗਾਂ ਖਾ ਸਕਦੇ ਹੋ, ਉੱਥੇ ਜਾ ਕੇ ਪੱਗਾਂ ਲੁਹਾ ਸਕਦੇ ਹੋ, ਉੱਥੇ ਜਾ ਕੇ ਚੁੰਨੀਆਂ ਖਿਚਵਾ ਸਕਦੇ ਹੋ। ਸੋ ਇਸ ਕਰਕੇ ਕੱਲ੍ਹ ਬੇਰੁਜ਼ਗਾਰ ਉੱਥੇ ਗਏ ਆਪਣੀਆਂ ਮੰਗਾਂ ਲੈ ਕੇ, ਪਰ ਪੰਜਾਬ ਪੁਲਿਸ ਦਾ ਜਿਸ ਤਰ੍ਹਾਂ ਦਾ ਵਤੀਰਾ ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਦਾ ਵਤੀਰਾ ਜਿਹੜੀ ਪੰਜਾਬ ਪੁਲਿਸ ਕਰਦੀ ਆ। ਇੱਕ ਪਾਸੇ ਪੰਜਾਬ ਪੁਲਿਸ ਆਪਣੀ ਨੌਕਰੀ ਬਚਾਉਣ ਦੇ ਲਈ ਲੜ ਰਹੀ ਹੈਗੀ ਤੇ ਦੂਜੇ ਪਾਸੇ ਆ ਜਿਹੜਾ ਕੁੱਟ ਰਹੀ ਹੈਗੀ ਆ, ਤੇ ਦੂਜੇ ਪਾਸੇ ਬੇਰੁਜ਼ਗਾਰ ਰੁਜ਼ਗਾਰ ਲੈਣ ਦੇ ਲਈ ਆ ਜਿਹੜਾ ਕੁੱਟ ਖਾ ਰਹੇ ਹੈਗੇ, ਪਰ ਰੁਜ਼ਗਾਰ ਹਲੇ ਉਹਨਾਂ ਤੋਂ ਕੋਹਾਂ ਦੂਰ ਆ ਜਿਹੜਾ ਉਹ ਦਿਸ ਰਿਹਾ ਹੈਗਾ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਕੱਲ੍ਹ ਪ੍ਰਦਰਸ਼ਨ ਕੀਤਾ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਕਾਫੀ ਕੁਝ ਹੋਇਆ ਉੱਥੇ, ਤੇ ਨਾਲ ਹੀ ਇਹ ਵੀ ਹੈਗਾ ਕਿ ਬੇਰੁਜ਼ਗਾਰਾਂ ਦੀਆਂ ਇਹਨਾਂ ਦੀਆਂ ਮੰਗਾਂ ਸਿਰਫ ਤੇ ਸਿਰਫ ਇਹ ਆ ਕਿ ਉਹਨਾਂ ਨੂੰ ਰੁਜ਼ਗਾਰ ਆ ਜਿਹੜਾ ਉਹ ਮਿਲਣਾ ਚਾਹੀਦਾ ਹੈਗਾ। ਇਹਨਾਂ ਬੇਰੁਜ਼ਗਾਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਐਡ ਟੈਟ ਪਾਸ ਅਧਿਆਪਕ ਆ ਜੋ ਕਿ ਬੇਰੁਜ਼ਗਾਰ ਆ, ਜਿਹੜੇ ਕਿ ਬੀਐਡ ਆ, ਟੈਟ ਕਲੀਅਰ ਆ, ਜਿਹੜੇ ਐਮਏ ਵਗੈਰਾ ਵੀ ਡਿਗਰੀਆਂ ਕਰੀ ਬੈਠੇ ਹੈਗੇ ਆ, ਪਰ ਨੌਕਰੀ ਨੂੰ ਤਰਸ ਰਹੇ ਹੈਗੇ ਆ। ਕੋਈ ਵੀ ਮਾਸਟਰ ਕੇਡਰ ਦੀ ਭਰਤੀ ਆ ਜਿਹੜੀ ਇਸ ਸਰਕਾਰ ਨੇ ਕੱਢੀ ਨਹੀਂ ਗੀ। ਦੂਸਰੀ ਗੱਲ ਇਹ ਹੈਗੀ ਆ ਕਿ ਇਹਨਾਂ ਬੇਰੁਜ਼ਗਾਰਾਂ ਦੇ ਉੱਤੇ ਜਿਹੜੀ ਇੱਕ 55% ਦੀ ਸ਼ਰਤ ਆ ਜਿਹੜੀ ਉਹ ਮੜ੍ਹੀ ਹੋਈ, ਉਹ ਕਹਿੰਦੇ ਵੀ ਇਹ ਸ਼ਰਤ ਆ ਰੱਦ ਹੋਣੀ ਚਾਹੀਦੀ, ਕਿਉਂਕਿ ਜੇਕਰ ਤੁਸੀਂ ਇਸ time at present time ਆ ਜਿਹੜਾ ਉਹ ਤੁਸੀਂ ਬੀਐਡ ਹਜੇ ਵੀ 45% ਤੇ ਕਰਾ ਰਹੇ ਹੋ, ਤਾਂ ਨੌਕਰੀ ਦੇਣ ਵੇਲੇ 55% ਜਿਹੜੀ ਉਹ ਕਿਉਂ ਕੀਤੀ ਜਾ ਰਹੀ ਹੈਗੀ ਆ। ਤੀਸਰਾ ਇਹ ਵੀ ਹੈਗਾ ਕਿ ਭਗਵੰਤ ਸਿੰਘ ਮਾਨ ਨੇ ਕਾਫੀ ਵਾਰੀ ਸਟੇਜਾਂ ਤੋਂ ਇਸ ਗੱਲ ਦਾ ਐਲਾਨ ਕੀਤਾ ਹੈਗਾ, ਪਰ ਐਲਾਨ ਕਰਕੇ ਜਿਹੜਾ ਉਹ ਲਗਾਤਾਰ ਮੁੱਕਰ ਰਹੇ ਹੈਗੇ ਆ। ਉਹ ਐਲਾਨ ਇਹ ਕੀਤਾ ਹੈਗਾ ਕਿ ਅਸੀਂ ਬੇਰੁਜ਼ਗਾਰਾਂ ਨੂੰ ਜਿਹੜੀ ਉਮਰ ਹੱਦ ਦੇ ਵਿੱਚ ਛੋਟ ਦੇਵਾਂਗੇ, ਪਰ ਜਿਹੜੇ ਬੇਰੁਜ਼ਗਾਰ ਪਿਛਲੇ ਸਮੇਂ ਦੇ ਦੌਰਾਨ ਪੋਸਟਾਂ ਨਾ ਆਉਣ ਦੀ ਵਜ੍ਹਾ ਕਰਕੇ ਓਵਰਏਜ ਹੋ ਗਏ ਜਾਂ ਕਰੋਨਾ ਕਾਲ ਦੇ ਦੌਰਾਨ ਓਵਰਏਜ ਹੋ ਗਏ, ਉਹਨਾਂ ਵਾਸਤੇ ਕੋਈ ਵੀ ਏਜ ਰਿਲੈਕਸੇਸ਼ਨ ਆ ਜਿਹੜੀ ਇਸ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਸਿੱਖਿਆ ਮਹਿਕਮੇ, ਸਿਹਤ ਮਹਿਕਮੇ ਦੇ ਵਿੱਚ ਹਾਲ ਤੱਕ ਕੋਈ ਵੀ ਅਸਾਮੀ ਹੈ ਜਿਹੜੀ ਉਹ ਕੱਢੀ ਨਹੀਂ ਗਈ ਗੀ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਬੇਰੁਜ਼ਗਾਰ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਇਸ ਕਰਕੇ ਕੱਲ੍ਹ ਉਹਨਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਵੀ ਹੋਇਆ, ਕਾਫੀ ਕਰੜਾ ਐਕਸ਼ਨ ਆ ਜਿਹੜਾ ਵੇਖਣ ਨੂੰ ਮਿਲਿਆ। ਪਰ ਸਿਰਫ ਸਿਰਫ ਵੱਧ ਤੋਂ ਵੱਧ ਮੀਟਿੰਗ ਮਿਲ ਜਾਂਦੀ ਤੇ ਉਹ ਮੀਟਿੰਗ ਦੇ ਵਿੱਚੋਂ ਜ਼ੀਰੋ ਤੋਂ ਸਿਵਾਏ ਆ ਜਿਹੜਾ ਕੁਝ ਨਹੀਂ ਨਿਕਲਦਾ। ਸੋ ਇਹ ਇੰਨੀ ਨਿਕੰਮੀ ਸਰਕਾਰ ਆ, ਕਿਸੇ ਵੀ ਤਬਕੇ ਵਾਸਤੇ ਹਾਲ ਤੀਕ ਆ ਜਿਹੜਾ ਇਹਨਾਂ ਨੇ ਕੱਖ ਨਹੀਂ ਕੀਤਾ ਹੈਗਾ। ਸੋ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਬੇਰੁਜ਼ਗਾਰਾਂ ਦੇ ਉੱਤੇ ਪਈ ਕੁੱਟ ਇਹਨਾਂ ਦੇ ਕੰਮ ਆਵੇ, ਕਿਉਂਕਿ ਲੱਗਦਾ ਨਹੀਂਗਾ ਕਿ ਇਹ ਸਰਕਾਰ ਟਸ ਤੋਂ ਮਸ ਵੀ ਹੋਊਗੀ। ਅਸਲ ਦੇ ਵਿੱਚ ਸਾਡੇ ਲੋਕਾਂ ਨੇ ਏਡੀ ਵੱਡੀ ਮੈਜੋਰਟੀ ਦੇ ਵਿੱਚ 92 ਲਾਸ਼ਾਂ ਆਪਦੇ ਸਿਰ ਦੇ ਉੱਤੇ ਬਿਠਾ ਲਈਆਂ, ਉਹਨਾਂ ਦਾ ਉਹ ਬੋਲਦੀਆਂ ਹੀ ਨਹੀਂਗਾ। ਸ਼ਾਇਦ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਾਹਰ ਨਿਕਲਣ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬੇਰੁਜ਼ਗਾਰ ਵੀ ਆ ਜਿਹੜਾ ਕਿਤੇ ਨਾ ਕਿਤੇ ਕਮਰ ਕਸਾ ਕਸੀ ਬੈਠੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਡਲਾ ਤੋਂ ਡਲਾ ਹੋਤਾ ਹੈ। ਸੋ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਰਾਂ ਦੇ ਵਿੱਚ ਵੋਟਾਂ ਮੰਗਣ ਜਾਣਗੇ ਤਾਂ ਸ਼ਾਇਦ ਪਾਥੀ ਜਾਂ ਡਲਾ ਜਿਹੜਾ ਇਹਨਾਂ ਦੇ ਵੀ ਵੱਜ ਸਕਦਾ ਹੈਗਾ। ਸੋ ਹੋ ਸਕਦਾ ਕੁਝ ਵੀ ਹੋ ਸਕਦਾ, ਕਿਉਂਕਿ ਪੰਜਾਬ ਦੇ ਹਾਲਾਤ ਇਸ ਟਾਈਮ ਕਾਫੀ ਨਾਜ਼ੁਕ ਆ ਤੇ ਪੰਜਾਬ ਇਸ ਟਾਈਮ ਆ ਜਿਹੜਾ ਬਰੂਦ ਦੇ ਢੇਰ ਦੇ ਉੱਤੇ ਆ। ਇੱਕ ਛੋਟੀ ਜਿਹੀ ਚੰਗਿਆੜੀ ਹੈ ਜਿਹੜੀ ਉਹ ਭਾਂਬੜ ਬਣ ਸਕਦੀ ਆ, ਕਿਉਂਕਿ ਕਿਸੇ ਵੀ ਤਬਕੇ ਦਾ ਕੋਈ ਵੀ ਮਾਮਲਾ ਹੱਲ ਨਹੀਂ ਕੀਤਾ ਜਾ ਰਿਹਾ। ਉੱਤੋਂ ਕੇਂਦਰ ਸਰਕਾਰ ਦੀਆਂ ਨੀਤੀਆਂ ਤੇ ਹੇਠਾਂ ਤੋਂ ਪੰਜਾਬ ਸਰਕਾਰ ਦੀਆਂ ਨੀਤੀਆਂ, ਜਿਨ੍ਹਾਂ ਦੇ ਵਿੱਚ ਨਿੱਜੀਕਰਨ ਦੀ ਨੀਤੀ ਦੇ ਤਹਿਤ ਲਗਾਤਾਰ ਬੇਰੁਜ਼ਗਾਰਾਂ ਦੇ ਹੱਥੋਂ ਜਿਹੜਾ ਰੁਜ਼ਗਾਰ ਖੁੱਸਦਾ ਜਾ ਰਿਹਾ ਹੈਗਾ, ਜਿਨ੍ਹਾਂ ਕੋਲ ਰੁਜ਼ਗਾਰ ਹੈਗਾ ਉਹਨਾਂ ਕੋਲ ਵੀ ਖੁੱਸਦਾ ਜਾ ਰਿਹਾ। ਸੋ ਕਿਤੇ ਨਾ ਕਿਤੇ ਪੰਜਾਬ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈਗਾ ਕਿ ਇਹਨਾਂ ਦੀ ਰੇਸ ਆ ਜਿਹੜੀ ਲਾਜ਼ਮੀ ਲੱਗੂਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿੱਥੋਂ ਕਿੱਥੋਂ ਕਿਸ ਤਰ੍ਹਾਂ ਦੀ ਰੇਸ ਲੱਗਦੀ ਹੈਗੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਿਪੋਰਟਾਂ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਕਰਦੇ ਹਾਂ ਸਾਡਾ ਕੰਮ ਤੁਹਾਨੂੰ ਚੰਗਾ ਲੱਗਿਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਤੇ ਆਪਣੀ ਰਾਏ ਲਾਜ਼ਮੀ ਦੇਣੀ ਕਮੈਂਟ ਕਰਕੇ। ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।